ਅਸੀਂ ਅੱਜ ਪਹੁੰਚੇ ਹਾਂ ਸਾਹਿਲ ਡੈਂਟਲ ਕੇਅਰ ਦੇ ਵਿੱਚ, ਪੁਰਾਣੀ ਬਿਲਡਿੰਗ ਜੋਗੇਵਾਲਾ ਹੋਸਪਿਟਲ ਨੇੜੇ ਬੱਸ ਸਟੈਂਡ, ਅਤੇ ਇੱਥੇ ਦੰਦਾਂ ਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਅਤੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਅੱਜ ਇਹਨਾਂ ਨੇ ਓਪਨਿੰਗ ਕਰੀ ਹੈ ਅਤੇ ਸਾਰੇ ਪੇਸ਼ੈਂਟਾਂ ਦਾ ਜਿਹੜਾ ਹੈਗਾ ਇਲਾਜ ਬੜੀ ਤਸੱਲੀ ਨਾਲ ਕੀਤਾ ਜਾਵੇਗਾ ਅਤੇ ਬਾਜ਼ਾਰ ਨਾਲੋਂ ਘੱਟ ਰੇਟਾਂ 'ਤੇ ਇਲਾਜ ਵਧੀਆ ਕਰਵਾਉਣ ਲਈ ਸੇਵਾ ਦਾ ਤੁਸੀਂ ਮੌਕਾ ਦਿਓ। ਸਾਹਿਲ ਡੈਂਟਲ ਕੇਅਰ, ਨੇੜੇ ਬੱਸ ਸਟੈਂਡ, ਪੁਰਾਣੀ ਬਿਲਡਿੰਗ ਜੋਗੇਵਾਲਾ ਹੋਸਪਿਟਲ। ਅਤੇ ਆ ਜਾਓ, ਅੰਦਰ ਜਾ ਕੇ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਰ, ਇਹ ਜਿਹੜਾ ਆਪਣਾ ਅੱਜ ਓਪਨਿੰਗ ਹੋਈ ਹੈਗੀ ਡੈਂਟਲ ਕੇਅਰ ਸੈਂਟਰ ਦੀ, ਅਤੇ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਹਾਂਜੀ ਹਾਂਜੀ ਸਰ, ਹਾਂਜੀ। ਧੰਨਵਾਦ ਜੀ ਬਹੁਤ ਬਹੁਤ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਡਾਕਟਰ ਸਾਹਿਬ, ਇੱਥੇ ਜਿਹੜਾ ਹੈਗਾ ਦੰਦਾਂ ਦੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਵੇਗਾ?
ਇੱਥੇ ਸਰ ਹਰ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ ਜੀ, ਡੈਡ ਤੋਂ ਲੈ ਕੇ ਕੱਢਣ ਦਾ ਵੀ ਹੈ। ਆਪਾਂ ਨਵੇਂ ਦੰਦ ਵੀ ਲਗਾਉਂਦੇ ਹਾਂ, ਸਕਰੂ ਵਾਲੇ ਦੰਦ ਵੀ ਲਗਾਉਂਦੇ ਹਾਂ ਅਤੇ ਪੂਰਾ ਸੈੱਟ ਮੂੰਹ ਦਾ, ਸਾਰੇ ਦੰਦਾਂ ਦਾ ਸੈੱਟ ਉਹ ਵੀ ਲਗਾਉਂਦੇ ਹਾਂ ਜੀ। ਹਰ ਤਰ੍ਹਾਂ ਦਾ ਤਾਰਾਂ ਦਾ ਤਾਰ ਪਾ ਕੇ ਜਿਹੜੇ ਟੇਢੇ ਮੇਢੇ ਦੰਦ ਹੁੰਦੇ, ਉਹਨਾਂ ਦਾ ਵੀ ਟਰੀਟਮੈਂਟ ਹੁੰਦਾ ਇੱਥੇ। ਹਾਂਜੀ।
ਡਾਕਟਰ ਸਾਹਿਬ, ਜਿਹੜਾ ਆਪਣਾ ਏਰੀਆ ਹੈ, ਇੱਕ ਤਾਂ ਸਾਡੇ ਦਰਸ਼ਕਾਂ ਨੂੰ ਉਹ ਦੱਸ ਦਿਓ ਤਾਂ ਕਿ ਉਹਨਾਂ ਨੂੰ ਪਹੁੰਚਣਾ ਸੌਖਾ ਹੋ ਜੇ।
ਹਾਂਜੀ ਹਾਂਜੀ।
ਇੱਕ ਤੁਹਾਡਾ ਮੋਬਾਈਲ ਨੰਬਰ ਹੈ ਜਿਹੜਾ।
ਏਰੀਆ ਸਰ, ਹਾਂਜੀ, ਏਰੀਆ ਸਰ ਆਪਣੇ ਸ਼ਰਮਾ ਸਵੀਟਸ, ਜੱਸੀ ਹੋਸਪਿਟਲ ਦੇ ਬਿਲਕੁਲ ਸਾਹਮਣੇ ਵਾਲੀ ਗਲੀ, ਡਾਕਟਰ ਜੋਗੇ ਵਾਲੇ ਵਾਲੀ ਗਲੀ, ਉੱਥੇ ਐਂਟਰ ਕਰਦਿਆਂ ਹੀ ਹੈ ਜੀ ਆਪਣਾ ਦੂਸਰੀ ਤੀਸਰੀ ਦੁਕਾਨ ਹੈ।
ਇੱਕ ਇਹ ਦੱਸੋ ਵੀ ਪੇਸ਼ੈਂਟ ਜਿਵੇਂ ਕਈ ਵਾਰ ਆ ਕੇ ਇਸ ਗੱਲ 'ਤੇ ਹੋ ਜਾਂਦਾ ਵੀ ਮੇਰਾ ਜਿਹੜਾ ਇਲਾਜ ਹੈ ਕਿਵੇਂ ਦਾ ਹੋਊਗਾ, ਕਿਵੇਂ ਨਹੀਂ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ।
ਜਿਹੜੇ ਪੇਸ਼ੈਂਟ ਸਾਡੀ ਵੀਡੀਓ ਦੇਖਦੇ ਹੈ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਤੁਸੀਂ ਵਿਸ਼ਵਾਸ ਦੇਣਾ ਚਾਹੋਗੇ?
ਹਾਂਜੀ। ਹਮ, ਹਾਂਜੀ, ਇੱਥੇ ਆਪਣੇ ਇਲਾਜ ਬਿਲਕੁਲ ਦਰਦ ਬਿਨਾਂ ਹੋਊਗਾ ਜੀ। ਆਪਣੇ ਇੰਜੈਕਸ਼ਨ ਨਵੀਂ ਤਕਨੀਕ ਵਾਲੇ ਆਉਂਦੇ, ਬਿਲਕੁਲ ਪਤਲੀ ਨੀਡਲ ਹੁੰਦੀ ਹੈ ਇੱਕ। ਪਹਿਲਾਂ ਆਪਾਂ ਉਹ ਇੰਜੈਕਸ਼ਨ ਲਗਾਉਂਦੇ ਹਾਂ, ਉਹਦੇ ਨਾਲ ਦਰਦ ਬਿਲਕੁਲ ਖਤਮ ਹੋ ਜਾਂਦਾ ਜੀ। ਫਿਰ ਆਪਾਂ ਦੂਸਰਾ ਇੰਜੈਕਸ਼ਨ ਲਗਾਉਂਦੇ ਹਾਂ, ਉਹਦੇ ਨਾਲ ਇੰਜੈਕਸ਼ਨ ਦਾ ਵੀ ਨਹੀਂ ਦਰਦ ਹੁੰਦਾ ਜੀ। ਇਸ ਕਰਕੇ ਬਿਲਕੁਲ ਪੇਨਲੈਸ ਟਰੀਟਮੈਂਟ ਰਹੇਗਾ, ਕੋਈ ਦਿੱਕਤ ਨਹੀਂ ਆਉਂਦੀ ਪੇਸ਼ੈਂਟ ਨੂੰ। ਪੇਸ਼ੈਂਟ ਦਾ ਪੂਰਾ ਧਿਆਨ ਰੱਖਿਆ ਜਾਂਦਾ ਵੀ ਕੋਈ ਦਰਦ ਜਾਂ ਕੋਈ ਤਕਲੀਫ ਨਾ ਹੋਵੇ।
ਜਿਹੜਾ ਇਲਾਜ ਆ ਵੀ ਪਹਿਲਾਂ ਆਪਾਂ ਦੇਖਿਆ ਵੀ ਮੰਨ ਲਓ ਜਾੜ ਕਢਾਉਣੀ ਆ ਜਾਂ ਕਿਸੇ ਨੇ, ਉਹਦੇ ਵਿੱਚ ਪੇਸ਼ੈਂਟ ਨੂੰ ਜ਼ਿਆਦਾ ਤਕਲੀਫ ਆਉਂਦੀ ਸੀ, ਹੁਣ ਜਿਹੜਾ ਤੁਹਾਡਾ ਇਲਾਜ ਆ ਵੀ ਉਹ ਨਵੀਂ ਤਕਨੀਕ ਦੇ ਨਾਲ ਹੋਊਗਾ।
ਹਾਂਜੀ। ਹਾਂਜੀ ਹਾਂਜੀ, ਪਹਿਲਾਂ ਆਪਾਂ ਬਿਲਕੁਲ ਟੀਕੇ ਦਾ ਵੀ ਨਹੀਂ ਦਰਦ ਹੁੰਦਾ ਜੀ ਹੁਣ ਪੇਸ਼ੈਂਟ ਨੂੰ।
ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਮੰਨ ਲਓ ਪੇਸ਼ੈਂਟ ਇਸ ਚੀਜ਼ ਤੇ ਹੈ ਵੀ ਭੀੜ ਭੜੱਕੇ ਵਾਲੀ ਜਗ੍ਹਾ ਜਿੱਥੇ ਇਲਾਜ ਕਰਾਉਣ ਵਾਸਤੇ ਅਗਲਾ ਕਹਿੰਦਾ ਜੀ ਮੈਨੂੰ ਉੱਥੇ ਜੇ ਜਾਵਾਂਗੇ ਸ਼ਾਇਦ ਵਾਰੀ ਨਹੀਂ ਆਊਗੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਨਹੀਂ, ਇੱਥੇ ਸਭ ਨੂੰ ਸਭ ਨੂੰ ਬਰਾਬਰ ਟਾਈਮ ਦਿੱਤਾ ਜਾਏਗਾ ਜੀ, ਤਸੱਲੀ ਨਾਲ ਸਾਰਿਆਂ ਦਾ ਤਸੱਲੀ ਨਾਲ ਕੰਮ ਹੁੰਦਾ ਹੋਊਗਾ। ਅਤੇ ਆਪਣੇ ਅਜੇ ਨਵੀਂ ਓਪਨਿੰਗ ਹੈ ਜੀ, ਜ਼ਰੂਰ ਸਾਰਿਆਂ ਨੇ ਇੱਕ ਵਾਰੀ ਚੱਕਰ ਮਾਰਿਓ ਅਤੇ ਸਾਰਿਆਂ ਦਾ ਟਰੀਟਮੈਂਟ ਤਸੱਲੀ ਬਖਸ਼ ਹੋਊਗਾ। ਹੂੰ ਹੂੰ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਸਾਡੇ ਨਾਲ ਕਬੱਡੀ ਕੋਚ ਵੀਰ ਹਰਜੀਤ ਕੁਲਾਰ ਜੀ ਜੁੜੇ ਹੈਗੇ ਤੇ ਅੱਜ ਓਪਨਿੰਗ ਤੇ ਪਹੁੰਚੇ ਹੈ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜਿਹੜਾ ਹੈਗਾ ਸਾਹਿਲ ਡੈਂਟਲ ਕੇਅਰ ਸੈਂਟਰ ਦੇ ਵਿੱਚ ਪਹੁੰਚੇ ਹੋ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ, ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਔਰ ਮੈਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਦੀ ਤਕਨੀਕ ਦਾ ਜਿਹੜਾ ਇਹ ਡਾਕਟਰ ਮੁੰਡਾ, ਬਹੁਤ ਵਧੀਆ ਇਹਨਾਂ ਦਾ ਕੰਮ ਹੈ। ਡਿਪਲੋਮਾ ਕਰਿਆ, ਉਹ ਤੋਂ ਕਈ ਸਾਲ ਬਾਅਦ ਦੇ ਵਿੱਚ ਇਹਨਾਂ ਨੇ ਆਪਣਾ ਐਕਸਪੀਰੀਅੰਸ ਕੀਤਾ। ਵੱਡੀ ਜਿਹੜੀ ਮੈਂ ਖੁਸ਼ੀ ਦੀ ਗੱਲ ਵੇਖੀ ਕਿ ਜਿਹੜੇ ਅੱਗੇ ਸਾਡੇ ਲੋਕ ਕੋਈ ਦੰਦਾਂ ਦਾ ਇੱਥੋਂ ਕੰਮ ਕਰਾਉਂਦੇ ਸੀ ਤਾਂ ਉਹਨਾਂ ਨੂੰ ਦੂਰ ਬਹੁਤ ਜਾਣਾ ਪੈਂਦਾ ਸੀ। ਸਾਡੇ ਬੱਸ ਅੱਡੇ ਦੇ ਨੇੜੇ ਕੋਈ ਇਹੋ ਜਿਹਾ ਹੋਸਪਿਟਲ ਹੈ ਨਹੀਂ ਸੀਗਾ। ਮੈਂ ਆ ਕੇ ਦੇਖਿਆ, ਬੜਾ ਸੋਹਣਾ ਹੈ, ਬੜੀ ਨਵੀਂ ਤਕਨੀਕ ਹੈ। ਵੈਸੇ ਵੀ ਇਹ ਬੱਚਾ ਆਪਣਾ ਭਤੀਜਾ ਸਾਡੇ ਅਲੀਕਾ ਪਿੰਡ ਤੋਂ ਆ। ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਵੀ ਸਾਡੇ ਪਿੰਡ ਦਾ ਬੱਚਾ ਜਿਹੜਾ ਐਡੀ ਉਪਲਬਧੀ ਜਿਹੜੀ ਹਾਸਲ ਕਰਕੇ ਆਇਆ। ਅਤੇ ਜਿੰਨੇ ਵੀ ਸਾਰੇ ਦਰਸ਼ਕ ਵੇਂਹਦੇ ਉਹਨਾਂ ਨੂੰ ਮੈਂ ਇਹ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਏਰੀਏ ਦਾ ਜਾਂ ਜਿਹੜੇ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਇਹਦਾ ਵੱਧ ਤੋਂ ਵੱਧ ਫਾਇਦਾ ਆਨੰਦ ਲੈ ਸਕਣ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ ਢਿੱਲੋਂ ਸਾਹਿਬ।